ਲਵਾਂਗੇ। ਅਸੀਂ ਤੁਹਾਡੇ ਆ, ਤੁਸੀਂ ਸਾਡੇ ਹੋ। ਤੁਸੀਂ ਸਾਡਾ ਸਾਥ ਨਾ ਛੱਡਿਓ, ਅਸੀਂ ਤੁਹਾਡਾ ਨਹੀਂ ਛੱਡਦੇ। ਠੋਕ ਠੋਕ ਕੇ ਮੋਹਰਾਂ ਲਾਵਾਂਗੇ ਤੁਹਾਨੂੰ। ਜੀ ਆਇਆਂ ਨੂੰ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਕਰਨ ਵਾਸਤੇ ਹਾਜ਼ਰ ਹੋਏ ਆ। ਮੇਰੇ ਨਾਲ ਫਤਿਹਗੜ੍ਹ ਸਾਹਿਬ ਹਲਕੇ ਦੇ ਲੋਕ ਸਭਾ ਦੇ ਅਕਾਲੀ ਦਲ ਦੇ ਉਮੀਦਵਾਰ ਸਾਹਿਬ ਬਿਕਰਮਜੀਤ ਸਿੰਘ ਜੀ ਖਾਲਸਾ ਤਾਂ ਸੰਤਾ ਸਿੰਘ ਜੀ ਅਹਿਮਦਪੁਰੀ, ਸਮੁੱਚੀ ਟੀਮ ਤੁਹਾਡੇ ਨਗਰ ਨੂੰ ਬੇਨਤੀ ਕਰਨ ਵਾਸਤੇ ਹਾਜ਼ਰ ਹੋਈ ਹੈ।
ਅਕਾਲੀ ਦਲ ਦੇ ਕੈਂਡੀਡੇਟ ਦੇ ਰੂਪ ਦੇ ਵਿੱਚ ਮੈਂ ਤੁਹਾਡੇ ਕੋਲ ਪਹੁੰਚ ਕਰੀ ਹੈ। ਪਹਿਲਾਂ ਕਾਂਗਰਸ ਦਾ ਸੀ, ਉਦੋਂ ਪਹਿਲਾਂ ਆਪ ਦਾ ਐਮਪੀ ਸੀ ਇੱਥੇ। ਦੋਨਾਂ ਦੀ ਕਾਰਗੁਜ਼ਾਰੀ ਤੁਹਾਡੇ ਸਾਹਮਣੇ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਦਾ ਜ਼ਿਕਰ ਢਿੱਲੋਂ ਸਾਹਿਬ ਨੇ ਕਰਤਾ। ਜੇ ਮੈਂ ਦੁਹਰਾਵਾਂ ਗੱਲ, ਤੁਸੀਂ ਵੀ ਦੇਰ ਤੋਂ ਇਕੱਠੇ ਹੋ, ਅਸੀਂ ਵੀ ਹਲੇ ਅੱਗੇ ਜਾਣਾ। ਆਪਣੇ ਸਾਹਮਣੇ ਕਈ ਕੋਨਿਆਂ ਦੀ ਇੱਥੇ ਲੜਾਈ ਹੈ। ਇੱਕ ਕੋਨਾ ਕਾਂਗਰਸ ਦਾ, ਇੱਕ ਕੋਨਾ ਭਾਜਪਾ ਨੂੰ ਹਲੇ ਬੰਦਾ ਨਹੀਂ ਲੱਭਿਆ। ਸੋ ਮੈਂ ਬੇਨਤੀ ਕਰ ਦਵਾਂ, ਖੇਤਰੀ ਪਾਰਟੀ ਅਕਾਲੀ ਦਲ ਆ, ਤੁਹਾਡੀਆਂ ਮੰਗਾਂ ਅਨੁਸਾਰ ਚੱਲਣ ਵਾਲੀ ਪਾਰਟੀ ਅਕਾਲੀ ਦਲ ਆ। ਜੇ ਪਿੰਡਾਂ ਦਾ ਕੋਈ ਸਵਾਰਿਆ ਤਾਂ ਆ ਬੈਠੇ ਨੇ ਢਿੱਲੋਂ ਸਾਹਿਬ, ਇਹਨਾਂ ਨੇ ਪਿੰਡ ਪਿੰਡ ਸੰਗਤ ਦਰਸ਼ਨ ਕੀਤਾ। ਬਾਦਲ ਸਾਹਿਬ ਹਲਕਿਆਂ 'ਚ ਸੰਗਤ ਦਰਸ਼ਨ ਕਰਦੇ ਸੀ। ਸਾਨੂੰ ਤੁਸੀਂ ਜਾਣਦੇ ਵੀ ਹੋ, ਪਛਾਣਦੇ ਹੋ ਵੀ, ਸਾਡਾ ਕੰਮ ਵੀ ਦੇਖਿਆ।
ਅੱਜ ਦਾ ਇਕੱਠ ਬਹੁਤ ਵਧੀਆ, ਸ਼੍ਰੋਮਣੀ ਅਕਾਲੀ ਦੀ ਅਕਾਲੀ ਦਲ ਦੀ ਪੂਰੀ ਚੜ੍ਹਾਈ ਸੀਗੀ ਜੀ। ਇਕੱਠ ਬਹੁਤ ਹੋ ਗਿਆ। ਅਸੀਂ ਤਾਂ ਪਿੰਡ 'ਚ ਬਹੁਤਾ ਹੋਕਾ ਵੀ ਨਹੀਂ ਦਿੱਤਾ, ਆਪਣੇ ਆਪ ਇਕੱਠ ਬਹੁਤ ਜ਼ਿਆਦਾ ਹੋ ਗਿਆ। ਲੋਕਾਂ ਦਾ ਆਪ ਤੋਂ ਮੋਹ ਭੰਗ ਹੋ ਚੁੱਕਿਆ ਵਾ ਤੇ ਐਤਕੀ ਅਕਾਲੀ ਦਲ ਦੀ ਫੁੱਲ ਚੜ੍ਹਾਈ ਹੋਊ ਪਿੰਡ ਕਨੇਚ ਵਿੱਚੋਂ ਜੀ।
ਤੱਕੜੀ ਦਾ ਬਟਨ ਦਬਾਵਾਂਗੇ ਤੇ ਬਸੰਤ ਸਿੰਘ ਖਾਲਸਾ
ਸਾਨੂੰ ਜਿਤਾਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਜੋ ਪਿਛਲੇ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਨੇ ਜੋ ਕੰਮ ਕੀਤੇ, ਪਿੰਡ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ?
ਸਾਡੇ ਪਿੰਡ ਦਾ ਜੀ ਬਹੁਤ ਜ਼ਿਆਦਾ ਵਿਕਾਸ ਹੋਇਆ। ਸੀਵਰੇਜ ਪਵਾਇਆ, ਸਾਰਾ ਕੁਝ ਅਕਾਲੀ ਦਲ ਨੇ ਪਵਾਇਆ। ਸੜਕਾਂ, ਜੱਦੀ ਸੜਕ ਅਕਾਲੀ ਦਲ ਨੇ ਬਣਾਇਆ ਸੀ। ਹੁਣ ਕੋਈ ਵੀ ਸੜਕ ਅਕਾਲੀ ਦਲ ਤੋਂ ਬਿਨਾਂ ਕਿਸੇ ਨੇ ਨਹੀਂ ਬਣਾਈ ਸੱਤ ਸਾਲਾਂ ਦੇ ਵਿੱਚ। ਜਿਹੜੀਆਂ ਜੱਦੀਆਂ ਜਿਹੜੀਆਂ ਸਾਡੀਆਂ ਮੋਟਰਾਂ ਨੂੰ ਪਹੀਆਂ ਜਾਂਦੀਆਂ ਸੀ, ਉਹ ਵੀ ਪੱਕੀਆਂ ਕਰਾਤੀਆਂ ਸੀ ਅਕਾਲੀ ਦਲ ਨੇ। ਤਾਂ ਹੁਣ ਕਿਸੇ ਨੇ ਵੀ ਇੱਕ ਵੀ ਪੰਜ ਪੈਸੇ ਦੀ ਕੋਈ ਵੀ ਸੜਕ ਨਹੀਂ ਬਣਾਈ।